ਹਾਂ, ਮੈਂ ਧੋ ਦਿੰਦੀ।
ਇੱਧਰ ਆ ਕਾਕੇ। ਜੇ ਆ ਆ ਦੀਦੀ, ਆ ਗੁੜੀਆ ਨੇ, ਜੇ ਆ ਗੁੜੀਆ ਨੇ ਨਾ ਦੇਖਿਆ ਹੁੰਦਾ, ਸ਼ਾਇਦ ਇਸ ਪਰਿਵਾਰ ਤੇ ਕੋਈ ਆਫਤ ਆ ਸਕਦੀ ਸੀ, ਪਰ ਬਾਬੇ ਨਾਨਕ ਦੀ ਪੂਰੀ ਕਿਰਪਾ ਆ, ਮੇਰੀ ਭੈਣ ਨੇ ਦੇਖ ਲਿਆ ਤੇ ਇਹਨਾਂ ਨੂੰ ਦੱਸਤਾ ਵੀ ਮੈਂ ਸੱਪ ਦੇਖਿਆ ਤੇ ਅੱਜ ਇਹ ਫੜਿਆ ਗਿਆ, ਨਹੀਂ ਤੇ ਇਹਨੇ ਲੁਕੇ ਰਹਿਣਾ ਸੀ, ਕਿਤੇ ਨਾ ਕਿਤੇ ਲੁੱਕ ਕੇ ਕਿਤੇ ਨਾ ਕਿਤੇ ਵਾਰ ਕਰ ਸਕਦਾ ਸੀ। ਸੋ thank you. ਬੱਚਿਆਂ ਦੀ ਗੱਲਾਂ ਨੂੰ ਇਗਨੋਰ ਨਾ ਕਰਿਆ ਕਰੋ, ਜਦੋਂ ਕੁਝ ਬੱਚੇ ਦੱਸ ਦਿੰਦੇ ਉਹਨਾਂ ਦੀਆਂ ਗੱਲਾਂ ਨੂੰ ਸੀਰੀਅਸ ਲਿਆ ਕਰੋ। Thank you, thank you. ਪਤਾ ਤੇਰੀ ਵੀਡੀਓ ਇੰਸਟਾਗ੍ਰਾਮ
ਉਹ ਦੂਜੇ ਫੋਨ ਤੋਂ ਬਣੀ।
ਨਾ ਤਾਰ ਨਾਲ ਇੱਕਦਮ ਝਟਕੇ ਨਾਲ ਖਿੱਚ ਕੇ ਫੇਰ ਕਰਨਾ ਪੈਣਾ, ਜੇ ਨਿਕਲ ਗਿਆ ਪੁੱਤ ਖੜਕਾ ਨਾ ਕਰੀ ਇਹਨੂੰ ਕਹੋ।
ਲੈਂਥ ਹੈਗੀ ਇਹਦੀ, ਹੈ ਨਾ?
ਹੈਂ, ਲੈਂਥ ਕਾਫੀ ਹੈ, ਇਹ ਛੋਟਾ ਜਿਹਾ ਕਹਿੰਦੇ ਨੇ, ਪਰ ਇਹਦੇ ਤੇ ਸੱਜੀ ਵੀਡੀਓ ਕਰ ਕਰ।
ਲੈਂਥ ਹੈਗੀ।
ਲਾਈਟ ਤਾਂ ਜਗਾ, ਲਾਈਟ ਤਾਂ ਜਗਾ, ਹਾਂ ਲਾਈਟ ਨਹੀਂ ਆ ਰਹੀ ਪ੍ਰੋਪਰ, ਨਹੀਂ ਆ ਰਹੀ ਲਾਈਟ। ਪੰਜਵੀਂ ਦੀ ਜਗਾ ਨਾ। ਹਾਂ, ਹੁਣ ਸੈੱਟ ਹੈ। ਇਹ ਹੈ ਜੀ ਨਾਈਟ ਕਿਲਰ ਕਾਮਨ ਕ੍ਰੈਤ, ਇਹ ਜਿਹੜਾ ਰਾਤ ਨੂੰ ਵਰਕ ਕਰਦਾ। ਫਿਲਹਾਲ ਸਵੇਰ ਆਇਆ ਸੀਗਾ ਤੇ ਆਪਾਂ ਨੂੰ ਟਾਈਮ ਸਿਰ ਪਤਾ ਲੱਗ ਗਿਆ ਤੇ ਆਪਾਂ ਪੂਰੀ ਤਸੱਲੀ ਨਾਲ ਬੰਦ ਕਰਤਾ ਸੀ, ਪਰ ਨਹੀਂ, ਇਹ ਜੇ ਜਿੱਥੇ ਇਹਨੇ ਘਰ ਬਣਾਉਣਾ ਉਹਨੂੰ ਆਪਾਂ ਨਹੀਂ ਦੱਸਣਾ, ਆਪਾਂ ਨੂੰ ਨਹੀਂ ਦੱਸੇਗਾ, ਨਾ ਹੀ ਆਵਾਜ਼ ਕਰੇਗਾ। ਫਿਲਹਾਲ ਜਾਨ ਬਚ ਗਈ ਆ, ਚੰਗੇ ਕਰਮ ਕੀਤੇ ਹੋਏ ਸੀਗੇ, ਤੁਹਾਡੀ ਪੂਜਾ ਪਾਠ ਤੁਹਾਡੇ ਕੰਮ ਆਈ ਹੈ। ਠੀਕ ਹੈ ਜੀ। ਗੁੜੀਆ ਛੋਟੀ ਨੇ ਦੇਖਿਆ ਤੇ ਬਚਾਤਾ ਸਾਰਾ ਟੱਬਰ, ਨਹੀਂ ਤੇ ਇਹਨੇ ਕਿਤੇ ਨਾ ਕਿਤੇ ਅਨਹੋਣੀ ਕੋਈ ਹੋ ਜਾਣੀ ਸੀਗੀ। ਚਲੋ ਮਹਾਰਾਜ ਦਾ ਸ਼ੁਕਰ ਹੈ ਜੀ, ਸੇਫਲੀ ਆਪਾਂ ਇਹਨੂੰ ਰੈਸਕਿਊ ਕਰ ਲਿਆ, ਹੁਣ ਆਪਾਂ ਰਿਲੀਜ਼ ਕਰ ਦਾਂਗੇ। Thank you ਜੀ। ਆਪਾਂ ਆਏ ਸੀਗੇ, ਕਿਹੜਾ ਇਨਕਲੇਵ ਹੈ ਜੀ?
ਇਹ ਹੈਗਾ ਆਬਾਦੀ ਫਾਟਕ, ਹਾਂ, ਅੰਮ੍ਰਿਤਬਾਣੀ ਚੁਗਿੱਟੀ ਵਾਲਾ ਪੁੱਲ ਹੈ।
ਆਬਾਦੀ ਫਾਟਕ ਜਲੰਧਰ 'ਚ, ਤੇ ਚਗੇਟੀ ਵਾਲਾ ਪੁੱਲ। ਇਹਨਾਂ ਨੇ ਰਾਤ ਸੁਬਾਹ ਦੇਖਿਆ ਸੱਪ ਤੁਸੀਂ?
ਰਾਤ ਦਸ ਵਜੇ।
ਰਾਤੀ ਦਸ ਵਜੇ ਦੇਖਿਆ ਸੀ ਜੀ ਇਹਨਾਂ ਨੇ ਕਾਮਨ ਕਰਿਆ। ਤੁਸੀਂ ਇਸ ਚੀਜ਼ ਤੋਂ ਅਣਜਾਣ ਨਾ ਰਿਹਾ ਕਰੋ, ਕਈ ਵਾਰੀ ਦੇਖ ਕੇ ਤੇ ਤੁਸੀਂ ਇਹ ਸੋਚ ਲੈਂਦੇ ਹੋ ਵੀ ਨਹੀਂ ਨਿਕਲ ਗਿਆ, ਚਲੋ ਛੱਡੋ ਪਰੇ, ਪਰ ਨਹੀਂ, ਰਾਤ ਦਾ ਇਹਨਾਂ ਨੇ ਬਹੁਤ ਪ੍ਰਬੰਧ ਕੀਤਾ, ਇਹਨਾਂ ਨੇ ਸਿਮਟ ਤੱਕ ਲਵਾ ਦਿੱਤਾ ਸਾਰੇ ਏਰੀਏ ਦੇ ਵਿੱਚ ਕਿ ਅਸੀਂ ਸੇਫ ਹਾਂ।
ਇਹ ਸਚਦੇਵ ਹੌਲਦਾਰ ਆਰ ਪੀ ਐਫ ਦੇ ਵਿੱਚ ਮੇਰਾ ਵੀਰ ਮੇਰੇ ਪਾਪਾ ਨਾਲ ਹੀ ਜੋਬ ਕਰਦੇ ਰਹੇ ਨੇ ਅਤੇ ਉਹਨਾਂ ਘਰੋਂ ਰੈਸਕਿਊ ਕੀਤਾ ਆਪਾਂ। ਬਹੁਤ ਔਖਾ ਅਤੇ ਬਹੁਤ ਜ਼ਿਆਦਾ ਯਾਨੀ ਕਿ ਚੰਗੇ ਇਨਸਾਨ ਨੇ, ਇਸ ਕਰਕੇ ਸ਼ਾਇਦ ਇਹਨਾਂ ਦੇ ਪਾਠ, ਸ਼ਾਇਦ ਇਹਨਾਂ ਦੇ ਅੱਛੇ ਇਨਸਾਨ ਹੋਣ ਕਰਕੇ ਇਹਨਾਂ ਦੇ ਸਾਰੇ ਟੱਬਰ ਦੀ ਜਾਨ ਬਚ ਗਈ, ਨਹੀਂ ਤੇ ਜਿਸ ਤਰ੍ਹਾਂ ਇਹ ਲੁਕਿਆ ਹੋਇਆ ਸੀ, ਕੁਛ ਨਾ ਕੁਛ ਅਣਹੋਣੀ ਹੋਣ ਦਾ ਖਤਰਾ ਸੀਗਾ।
ਪਰ ਲੇਕਿਨ ਜਿਹੜੀ ਜਾਨ ਲੈਣ ਵਾਲੀ ਚੀਜ਼ ਆ, ਜਿਹਨੂੰ ਸੱਪ ਕਹਿੰਦੇ ਆ, ਕਾਮਨ ਕਰੈਤ ਜਿਹਨੂੰ ਸਾਇਲੈਂਟ ਕਿਲਰ ਕਹਿੰਦੇ ਆ, ਉਹ ਹਲੇ ਵੀ ਇਹਨਾਂ ਦੇ ਘਰ ਦੇ ਵਿੱਚ ਇਹ ਨਿਸ਼ਚਿੰਤ ਹੋ ਕੇ ਸੁੱਤੇ ਸੀਗੇ, ਨਿਸ਼ਚਿੰਤ ਹੋ ਗਏ ਸੀਗੇ ਵੀ ਅਸੀਂ ਸਿਮਟ ਲਾ ਦਿੱਤਾ, ਹੁਣ ਵਾਪਸ ਨਹੀਂ ਆਉਣਾ, ਸ਼ਾਇਦ ਉੱਥੇ ਹੀ ਮਰ ਮੁਰ ਜਾਊਗਾ।
Thank you. ਪਰ ਨਹੀਂ, ਹੁਣ ਮੈਂ ਤੁਹਾਨੂੰ ਇੱਕ ਦਿਖਾਣਾ ਜਗ੍ਹਾ ਕਿੱਥੇ ਆ, ਕਿੰਨੇ ਉਹਨੇ ਜਗ੍ਹਾ ਕਿੱਥੇ ਬਣਾਈ ਹੋਈ ਆ। ਆ ਰਿਹਾ ਜੀ, ਦਿਸਦਾ ਪਿਆ?
ਇੱਥੋਂ।
ਆ ਰਿਹਾ ਜੀ ਨਾਈਟ ਕਿਲਰ, ਜਿਹਨੂੰ ਕਾਮਨ ਕਰੈਤ ਤੇ ਸਾਇਲੈਂਟ ਕਿਲਰ ਵੀ ਬੋਲਦੇ ਆ। ਦਿਖ ਰਿਹਾ?
ਹਾਂਜੀ।
ਹੋ ਰਿਹਾ। ਮੈਂ ਹੁਣੇ ਆਪਾਂ ਬਾਹਰ ਕੱਢ ਕੇ ਦਿਖਾਣੇ। ਆ ਗਿਆ ਜੀ, ਆ ਗਿਆ ਬਾਹਰ, ਆਪੇ ਹੀ ਆ ਗਿਆ, ਆ ਰਿਹਾ। ਚਲੋ ਠੀਕ ਹੈ ਬੇਟੇ, ਵੀਡੀਓ ਕਲਿੱਪ ਬਣਾ ਕੇ ਰੱਖੀ, ਇਹਦੇ 'ਚ ਵਧੀਆ ਆਣੀ ਆਈ। ਮੇਰਾ ਵੀਰ, ਕਾਪੀ ਨਾ ਕਰਿਆ ਕਰੋ, ਕਾਪੀ ਪੇਸਟ ਕਰਨ ਵਾਲਾ ਕੰਮ ਨਹੀਂ ਇਹ। ਤੇ ਇਹ ਜਿਹੜੇ ਗਲਵਜ਼ ਮੈਂ ਪਾਏ ਨੇ, ਇਹ ਇਸ ਗਲਵਜ਼ ਦੇ ਵਿੱਚ ਵੀ ਇਹ ਬਾਈਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਤੇ ਇਹਨੇ ਮੇਰੀ ਉਂਗਲ ਨੂੰ ਦਬਾ ਪਿਆ। ਹਲੇ ਇਹ ਨਹੀਂ ਪਤਾ ਵੀ ਦੰਦ ਲੱਗਾ ਕਿ ਨਹੀਂ ਲੱਗਾ, ਮੈਂ ਦੇਖਣਾ ਪੈਣਾ ਹੁਣ ਆਪਾਂ ਨੂੰ। ਇਹ ਗਲਵਜ਼ ਕਾਮਯਾਬ ਨਹੀਂ ਗੇ, ਕਾਪੀ ਨਾ ਕਰਿਆ ਕਰੋ, ਕਾਪੀ ਕਰਨ ਵਾਲਾ ਕੰਮ ਨਹੀਂ ਇਹ। ਸਿਰਫ ਐਕਸਪੀਰੀਅੰਸ ਹੈ ਬੰਦਾ ਕੋਈ ਕਰ ਸਕਦਾ ਜਾਂ ਨਹੀਂ, ਕਿਸੇ ਹੋਰ ਨੂੰ ਸੱਦੋ, ਪਰ ਆਪ ਘਰੇ ਕਾਪੀ ਨਹੀਂ ਕਰਨੀ ਵੀਡੀਓ ਦੇਖ ਕੇ। Okay, thank you.